ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਗਾਇਸ? ਆਪਾਂ ਚੱਲੇ ਆਂ ਜੀ ਅੱਜ ਅੰਮ੍ਰਿਤਸਰ। ਇਹ ਆ ਜੀ ਨਾਲ ਦੇ ਮੇਰੇ ਮੈਨੂੰ ਮਿਲਣ ਲੱਗੇ ਆ, ਮੇਰੀ ਵੇਟ ਕਰਦੇ ਪਏ ਆ। ਸਾਡੀ ਗੱਡੀ ਖਲੋਤੀ ਆ ਤੇ ਵੀਰ ਨੂੰ ਫੜਾ ਦੇਣਾ ਹੁਣ ਮੋਟਰਸਾਈਕਲ। ਤੇ ਇਹ ਬੰਦੇ ਵੇਟ ਕਰਦੇ ਕਰਦੇ ਨਾਲ ਕੱਢਦੇ ਪਏ ਗਾਲਾਂ। ਤੁਹਾਨੂੰ ਮਿਲਾਉਣੇ ਆ ਜੀ। ਤੇ ਸਾਡੇ ਚਾਚਾ ਜੀ ਚੱਲੇ ਦਰਬਾਰ ਸਾਹਿਬ, ਚਾਚਾ ਜੀ ਨੂੰ ਉਤਾਰ ਦੇਣਾ ਆਪਾਂ। ਤੇ ਜਸ਼ਨਪ੍ਰੀਤ ਜੀ ਚੱਲੇ ਆ ਆਪਣੇ ਨਾਲ ਤੇ ਅਰਸ਼ ਜੀ ਵੀ ਚੱਲੇ ਆ। ਕੁਝ ਵੇਟ ਕਰਨ ਤੋਂ ਬਾਅਦ ਹਰਚੰਦ ਸਿੰਘ ਜੀ ਆ ਰਹੇ ਨੇ। ਆਓ ਜੀ, welcome.
Thank you, thank you.
ਕਿੱਦਾਂ ਹਾਲੇ ਚੱਲੇ, ਠੀਕ ਠਾਕ?
ਬਹੁਤ ਵਧੀਆ, ਵਧੀਆ।
ਹਾਂਜੀ ਹਰਚੰਦ ਸਿੰਘ ਜੀ, ਕਿੱਦਾਂ, ਠੀਕ ਠਾਕ ਜੋ?
ਵਧੀਆ।
ਤੇ ਅਸੀਂ ਚੱਲੇ ਆ ਜੀ ਅੱਜ ਗਾਇਸ ਘੁੰਮਣ ਤੇ ਤੁਹਾਨੂੰ ਅੰਮ੍ਰਿਤਸਰ ਜਾ ਕੇ ਕੋਈ ਨਾ ਕੋਈ ਨਵੀਆਂ ਚੀਜ਼ਾਂ ਦਿਖਾਵਾਂਗੇ। ਜਿੰਨੀਆਂ ਕੁ ਅਸੀਂ ਦਿਖਾ ਸਕਦੇ ਹਾਂ, ਵੱਧ ਤੋਂ ਵੱਧ ਤੁਹਾਨੂੰ ਚੀਜ਼ਾਂ ਦਿਖਾਵਾਂਗੇ। ਹਰਚੰਦ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੰਮ੍ਰਿਤਸਰ ਜਾ ਰਹੇ ਹਾਂ। ਛੋਟਾ ਵੀਰ ਆਇਆ ਸੀ ਕੈਨੇਡਾ ਤੋਂ ਤੇ ਨਾਲ ਵੀਰ ਨਿਊਜ਼ੀਲੈਂਡ ਤੋਂ ਆਇਆ ਸੀ ਬ੍ਰਦਰ ਆਪਣਾ, ਤੇ ਆਪਾਂ ਚੱਲੇ ਸੀ ਅੰਮ੍ਰਿਤਸਰ। ਅਸੀਂ ਕਿਹਾ ਵੀ ਥੋੜਾ ਜਿਹਾ ਟਾਈਮ ਸਪੈਂਡ ਕਰ ਆਈਏ, ਮੁੜ ਕੇ ਬਿਜ਼ੀ ਹੋਣਾ, ਝੋਨਾ ਝੋਨਾ ਆ ਜਾਣਾ ਵਾ, ਤੁਹਾਨੂੰ ਪਤਾ ਹੀ ਆ, ਮੁੜ ਕੇ ਟਾਈਮ ਘੱਟ ਲੱਗਦਾ ਹੈ।
ਇਹ ਵੀਰ ਆਪਣਾ ਆਇਆ ਨਿਊਜ਼ੀਲੈਂਡ ਤੋਂ 2 ਸਾਲ ਬਾਅਦ।
ਹਾਂ।
ਤੇ ਜਸ਼ਨ ਜੀ ਆਏ ਆਪਣੇ 1.5 ਸਾਲ ਬਾਅਦ ਤੇ 2 ਸਾਲ ਬਾਅਦ, 2 ਸਾਲ ਬਾਅਦ। ਤੇ ਤੁਹਾਨੂੰ ਪਹਿਲਾਂ ਅਰਸ਼ ਜੀ ਨਾਲ ਮਿਲਾਉਂਦੇ ਆ। ਲਓ ਅਰਸ਼ ਵੀਰੇ, ਕੀ ਹਾਲ ਜੀ?
ਬਸ ਵਧੀਆ ਜੀ, ਚੜ੍ਹਦੀ ਕਲਾ।
ਤੁਹਾਨੂੰ ਵੀਰੇ ਕਿੱਦਾਂ ਲੱਗਾ ਇੰਡੀਆ ਆ ਕੇ?
ਇੰਡੀਆ ਬਹੁਤ ਵਧੀਆ, ਬਹੁਤ ਵਧੀਆ ਲੱਗਾ ਜੀ।
7 ਸਾਲ ਬਾਅਦ ਆਏ, ਤੁਹਾਨੂੰ ਮਤਲਬ ਕਿੱਦਾਂ ਲੱਗਾ ਇੰਡੀਆ?
ਮੈਂ ਲਾਈਕ ਵੇਖਿਆ ਕਿ ਆਪਣੇ ਇੰਡੀਆ ਕਾਫੀ ਤਰੱਕੀ ਹੋ ਚੁੱਕੀ ਆ।
ਓਕੇ।
ਤੇ ਬਹੁਤ ਵਧੀਆ ਲੱਗਾ। ਉੱਥੇ ਤੇ ਸੜਕਾਂ ਤੇ ਕੁੱਤੇ ਕੱਤੇ ਆਪਣੇ ਫਿਰਦੇ ਆ, ਇੱਥੇ ਕੁਛ ਨਹੀਂ, ਆਪਣੇ ਰੂਲ ਵਗੈਰਾ ਬਹੁਤ ਫੋਲੋ ਕੀਤੇ ਜਾਂਦੇ ਆ। ਲੇਨ 'ਚ ਚਲਾਉਣੀ ਪੈਂਦੀ ਗੱਡੀ, ਜੋ ਕਿ ਸਾਨੂੰ ਬਿਲਕੁਲ ਵੀ ਆਦਤ ਨਹੀਂ ਹੈਗੀ ਉੱਥੇ।
ਤੇ ਉੱਥੇ ਫਿਰ ਆਪਾਂ ਗੱਡੀ ਕਿਹੜੀ ਰੱਖੀ ਜੀ?
ਉੱਥੇ ਆਪਾਂ ਆਲਟੋ ਰੱਖੀ ਜੀ।
ਤੇ ਗੱਡੀ ਵੀ ਸਾਡੇ ਨੇ ਵੱਡੀ ਰੱਖੀ, ਉਦਾਂ ਮਜ਼ਾਕ ਥੋੜਾ ਕਰਦੇ ਪਏ ਸੀ। ਤੇ ਕਿਹੜੀ ਗੱਡੀ ਰੱਖੀ ਹੈ ਜੀ, ਦੱਸ ਦਿਓ।
ਉੱਥੇ ਜੀ ਫੋਰਚੂਨਰ ਰੱਖੀ।
ਹਾਂਜੀ ਗਾਇਸ, ਮੇਨ ਅੱਡਾ ਝਬਾਲ, ਇਹ ਤਰਨਤਾਰਨ ਨੂੰ ਰਸਤਾ ਚੱਲ ਜਾਂਦਾ ਜੀ, ਇੱਥੋਂ ਸਿੱਧਾ ਅੰਮ੍ਰਿਤਸਰ ਨੂੰ ਜਾਂਦਾ ਜੀ। ਇੱਧਰ ਅਟਾਰੀ ਰੋਡ ਪੈ ਜਾਂਦਾ ਜੀ। ਸਿੱਧਾ ਅੰਮ੍ਰਿਤਸਰ ਜਾਈਦਾ ਜੀ।
ਹਾਂਜੀ ਗਾਇਜ਼, ਆਪਾਂ ਪਹੁੰਚ ਚੁੱਕੇ ਹਾਂ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ। ਤੇ ਇਹ ਰਸਤੇ ਵਿੱਚ ਪੈਂਦਾ ਭਿੱਖੀਵਿੰਡ ਤੋਂ ਅੰਮ੍ਰਿਤਸਰ, ਝਬਾਲ ਤੋਂ 2 ਕੁ ਕਿਲੋਮੀਟਰ ਦੂਰ ਆ।
ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਗੇਟ ਹੈ ਜੀ ਬਾਬਾ ਬੁੱਢਾ ਸਾਹਿਬ ਜੀ ਦਾ, ਇੱਥੋਂ ਕੋਈ ਕਿਲੋ ਕੁ 1.5 ਕਿਲੋਮੀਟਰ ਮੇਨ ਗੁਰਦੁਆਰਾ ਸਾਹਿਬ ਆ ਬਾਬਾ ਬੁੱਢਾ ਸਾਹਿਬ ਜੀ ਦਾ। ਤੇ ਹੁਣ ਆਪਾਂ ਚਲੋ ਅੰਮ੍ਰਿਤਸਰ ਨੂੰ ਜਾ ਰਹੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਜੀ।
ਹਾਂਜੀ, ਤੁਸੀਂ ਬਾਬਾ ਬੁੱਢਾ ਸਾਹਿਬ ਆਓਗੇ ਜੀ ਦਰਸ਼ਨ ਕਰਨ ਤੇ ਸੰਡੇ ਦੇ ਸੰਡੇ ਟੋਲ ਪਲਾਜ਼ਾ ਫ੍ਰੀ ਹੈ ਜੀ, ਤੇ ਉਸ ਤੋਂ ਬਾਅਦ ਇਹ ਪਰਚੀ ਲਾ ਦਿੰਦੇ ਆ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਫਿਰ ਤੋਂ। ਇਹ ਨਾ ਅੰਮ੍ਰਿਤਸਰ ਸਾਹਿਬ ਦੀ ਮੰਡੀ ਆ, ਇਹ ਬਹੁਤ ਵੱਡੀ ਮੰਡੀ ਆ, ਅੰਮ੍ਰਿਤਸਰ ਦੀ ਮੇਨ ਭਗਤਾਂ ਵਾਲੀ ਮੰਡੀ ਆ ਇਹ। ਇੱਥੇ ਐਵਰੇਜ ਝੋਨੇ ਦੀ ਲਾ ਲਓ ਤੁਸੀਂ ਵੀ ਲੱਖ ਬੋਰੀ ਰੋਜ਼ ਦੀ ਆ ਜਾਂਦੀ ਹੋਊ। ਬਹੁਤ ਵੱਡੀ ਮੰਡੀ ਆ, ਇਸ ਹਿਸਾਬ ਨਾਲ ਸਮੁੰਦਰ ਹੀ ਆ ਮੰਡੀ, ਬਹੁਤ ਵੱਡੀ ਆ, ਸਭ ਤੋਂ ਵੱਡੀ ਮੰਡੀ ਆ ਜੀ ਇਹ ਸਾਡੇ ਏਰੀਏ ਦੀ। ਹੁਣ ਵੀ 15/9, 17, 18 ਕਹਿ ਲਿਓ ਬਾਸਮਤੀ। ਹੁਣ ਜੇ ਸੀਜ਼ਨ ਸ਼ੁਰੂ ਹੋਣਾ ਵਾ, ਇਹ ਰੋਡ ਬਲੌਕ ਹੀ ਹੋ ਜਾਂਦਾ ਵੀ ਲੰਘਿਆ ਨਹੀਂ ਜਾਂਦਾ, ਟਰਾਲੀ ਇੰਨੀ ਆਉਂਦੀ ਲਾਗੇ ਬੰਨੇ ਪਿੰਡਾਂ ਦੀ, ਜ਼ਿਲ੍ਹੇ ਦੀ, ਅੰਮ੍ਰਿਤਸਰ ਜ਼ਿਲ੍ਹਾ, ਗੁਰਦਾਸਪੁਰ ਜ਼ਿਲ੍ਹਾ, ਤਰਨਤਾਰਨ ਜ਼ਿਲ੍ਹਾ, ਸਾਰਾ ਹੀ।
ਹਾਂਜੀ, ਅੰਮ੍ਰਿਤਸਰ ਪਹੁੰਚ ਚੁੱਕੇ ਹਾਂ ਜੀ, ਭਗਤਾਂ ਵਾਲੇ ਮੇਨ ਚੌਂਕ ਦੇ ਵਿੱਚ।
ਹਾਂਜੀ ਵੀਰ ਜੀ, ਅੰਮ੍ਰਿਤਸਰ ਪਹੁੰਚ ਗਏ ਆ ਤੇ ਇਹ ਗੁਰਦੁਆਰਾ ਸਾਹਿਬ ਸ਼ਹੀਦਾਂ ਸਾਹਿਬ ਆ ਜੀ। ਧੰਨ ਧੰਨ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਆ। ਤੇ ਚਾਚਾ ਜੀ ਨੇ ਉਤਰਨਾ ਸੀ ਇੱਥੇ, ਕਿਉਂਕਿ ਇਹਨਾਂ ਸੇਵਾ ਕਰਨੀ ਹੁੰਦੀ ਹੈ, ਫਿਰ ਚੱਲੇ ਸੀ। ਤੇ ਅਸੀਂ ਹੁਣ ਥੋੜਾ ਸਾਨੂੰ ਕੰਮ ਸੀ, ਠੀਕ ਹੈ ਜੀ।
ਇਹ ਆ ਜੀ ਸ਼ਹੀਦਾਂ ਸਾਹਿਬ ਦੇ ਕੋਲ ਗੁਰੂ ਰਾਮਦਾਸ ਹਸਪੀਟਲ। ਹਾਂਜੀ ਗਾਇਸ, ਅਲਫਾ 1 ਪਹੁੰਚ ਚੁੱਕੇ ਆ ਜੀ ਤੇ ਅੰਦਰ ਦੀ ਐਂਟਰੀ ਕਰ ਰਹੇ ਆ ਜੀ। ਕਾਰ ਪਾਰਕਿੰਗ ਲਾਉਣੀ ਹੈ ਹਲੇ ਆਪਾਂ। ਹਾਂਜੀ, ਕਾਰ ਕਰਤੀ ਪਾਰਕਿੰਗ ਤੇ ਤੁਹਾਨੂੰ ਅੰਦਰ ਦਾ ਵਿਊ ਦਿਖਾਉਂਦੇ ਆ ਜੀ। ਇਹ ਸਾਰੀ ਗੱਡੀਆਂ ਦੀ ਕਾਰ ਪਾਰਕਿੰਗ ਹੈ ਜੀ। ਇੱਥੋਂ ਚੈਕਿੰਗ ਕਰਾ ਕੇ ਅਗਲੀ ਐਂਟਰੀ ਫੇਰ ਲਈ ਹੈ।
ਓਏ, ਕੱਛੂ ਨੇ ਕਹਿਣਾ ਫਿਰ।
ਨਹੀਂ, ਇੱਥੇ ਬੈਠ।
ਡਾਈਨਿੰਗ ਕਰ ਲਓ। ਨਾਲ ਹੋਰ ਖਾਣਾ ਕੋਈ?
ਆਹੋ, ਫਰਾਈਜ਼ ਕਰਾ ਲਓ ਜਾਂ ਸੈਂਡਵਿਚ।
ਆਹੋ, ਸੈਂਡਵਿਚ।
ਇੱਥੇ ਸ਼ੋਅ ਹੋਣਾ ਵੀਰੇ, ਇੱਥੇ ਨਾਲ। ਬਾਕਸ ਵਿੱਚ ਇੱਕ ਹੀ ਪੀਸ। ਹੈਲੋ, ਹਾਂਜੀ।
ਕੀ ਕਰੀ ਜਾਂਦਾ? ਤੂੰ ਕੀ ਪਾਵਾਂ ਹੁਣ? ਨਹੀਂ ਨਹੀਂ, ਆ ਵਧੀਆ।
ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਰੀੜ੍ਹ ਕਿੱਥੇ ਬਣਾਈ ਮੇਰੇ ਮੁੰਡੇ ਦੀ? ਬਣਾਈ ਕਿੰਨੇ ਲਿਆਇਆ? ਕੌਣ ਹੀ ਬਣਾਇਆ, ਕੌਣ ਹੀ ਦੱਸ ਮੈਨੂੰ। ਤੇਰਾ ਮੁੰਡਾ ਨਹੀਂ ਲੱਭਣ ਡਿਆ, ਤੇਰਾ ਮੁੰਡਾ ਨਹੀਂ ਲੱਭਣ ਡਿਆ। ਇਹ ਮੁੰਡਾ ਤੁਹਾਡੇ ਕੋਲ ਨਹੀਂ। ਨਹੀਂ।
ਮਾਲ ਚੋਂ ਬਾਹਰ ਆ ਗਏ ਆ ਤੇ ਬਾਰਿਸ਼ ਬਹੁਤ ਤੇਜ਼ ਹੋ ਗਈ ਆ। ਤੇ ਤੁਹਾਨੂੰ ਰਣਜੀਤ ਐਵੀਨਿਊ ਚੱਲੇ, ਤੁਹਾਨੂੰ ਦਿਖਾਉਂਦੇ ਰਣਜੀਤ ਐਵੀਨਿਊ। ਰਣਜੀਤ ਐਵੀਨਿਊ।
ਹੁਣ ਲੱਗੀਆਂ ਨੇ ਝੜੀਆਂ ਵੇ ਸੱਜਣਾ ਸਾਉਣ ਦੀਆਂ।
ਖੁਦ ਪਰੀ ਹੁੰਦੀ ਹੋਈ ਵੀ ਜੱਟ ਦੀਆਂ ਨਜ਼ਰਾਂ ਉਤਾਰਦੀ ਏ। ਤਾਹੀਓਂ ਤਾਂ ਤੇਰੇ ਤੇ ਆ ਕੇ ਮੁੱਕ ਜਾਂਦੀ ਗੱਲ ਸਰਦਾਰਨੀਏ। ਤਾਹੀਓਂ ਤਾਂ ਤੇਰੇ ਤੇ ਆ ਕੇ ਮੁੱਕ ਜਾਂਦੀ।